ਉੱਥੇ ਚਲੋ, ਦਫ਼ਤਰ ਚੱਲਦੇ ਆ। ਭੈਣ ਦੀ ਆ ਭੈਣ ਬੱਤੀ ਵੀ ਨਹੀਂ ਜਾਂਦੀ ਹਲੀ।
ਨੂੰ ਕੰਪਲੇਂਟ ਕਰੀਏ, ਸਾਡੇ ਘਰਾਂ ਦੇ ਫਰਿੱਜ, ਟੀਵੀ ਸੜ ਗਏ ਆ। ਆਹ ਬੱਚੇ ਦੇਖੋ ਦੋ।
ਸਾਡੇ ਘਰਾਂ 'ਚ ਅੱਗ ਲੱਗੀ ਹੋਣੀ, ਸਾਡੇ ਘਰਾਂ 'ਚ ਅੱਗ ਲੱਗਣ ਲੱਗੀ ਹੋਣੀ।
ਇਹ ਬੰਦ ਦਰਵਾਜ਼ੇ ਅੱਗੇ ਕੰਪਲੇਂਟਾਂ ਕਰੀਏ, ਦੱਸੋ ਕੌਣ ਹੈਗਾ ਇੱਥੇ ਸਾਡੀ?
ਮੇਰੀ ਬੇਨਤੀ ਸੁਣੋ, ਮੈਂ ਆਕਿਆ ਸੜਿਆ ਬਿਜਲੀ ਘਰ ਦੇ ਬਾਹਰ ਆ ਗਿਆ, ਇੱਥੇ ਵੀ ਕੋਈ ਵੀ ਨਹੀਂ ਗਿਆ, ਕੋਈ ਵੀ ਨਹੀਂ ਗਿਆ, ਬਿਜਲੀ ਘਰ ਦੇ ਬਾਹਰ ਤਾਲਾ ਲੱਗਾ ਯਾਰ।
3 ਵਜੇ ਤੱਕ ਸਾਡੇ ਨਾਲ ਰਾਤ ਬਹਿ ਕੇ ਗਏ ਆ। ਇਹ ਕੰਮ ਜੇਈ ਦਾ ਹੈ, ਜੇਈ ਨੂੰ ਕਰਨਾ ਚਾਹੀਦਾ, ਨਾ ਕਿ ਸਾਡੇ ਕੌਂਸਲਰ ਸਾਹਿਬ ਦਾ, ਜੋ ਕਿ ਆਪ ਵੀ ਗਰਮੀ 'ਚ ਰਹੇ ਸਾਡੇ ਨਾਲ।
ਹੁਣ ਵੀ ਇਸ ਵੇਲੇ 11 11:30 ਵਜੇ ਸਾਡੇ
ਉਹਨਾਂ ਦੇ ਘਰ ਦੀ ਲਾਈਟ ਨਹੀਂ ਗਈ।
ਉੱਪਰੋਂ ਜੀ ਜੇਈ ਸਾਹਿਬ ਕੀ ਕਹਿ ਰਹੇ ਨੇ ਸਾਡੇ ਕੌਂਸਲਰ ਸਾਹਿਬ ਨੂੰ ਵੀ ਸਵੇਰੇ ਆ ਕੇ ਨੰਬਰ ਨੋਟ ਕਰਾ ਕੇ ਜਾਓ ਜੀ। ਇਹ ਕਿਹੜੀਆਂ ਗੱਲਾਂ ਹੋਈਆਂ ਜੀ? ਸਾਡੇ ਕੌਂਸਲਰ ਸਾਹਿਬ ਸਾਡੇ ਨਾਲ ਮੋਤਬਰ ਸਾਡੇ ਨਾਲ ਨੇ, ਪਰੇਸ਼ਾਨੀ ਦੇ ਵਿੱਚ ਉਸੇ ਟਾਈਮ ਹਾਜ਼ਰ ਨੇ। 3-4 ਘੰਟੇ ਤੋਂ ਖੱਜਲ ਖਰਾਬ ਹੋ ਰਹੇ ਨੇ ਸਾਡੇ ਕੌਂਸਲਰ ਸਾਹਿਬ।
ਸਾਨੂੰ ਤੇ ਇਹ ਸਮਝ ਨਹੀਂ ਲੱਗਦੀ।
ਸਾਡੇ ਘਰਾਂ ਨੂੰ ਨੰਗੀਆਂ ਤਾਰਾਂ ਲੱਗ ਰਹੀਆਂ ਨੇ, ਜੇ ਬੱਚੇ ਮਰ ਜਾਣ ਇੱਥੇ ਐਮਰਜੈਂਸੀ, ਇੱਥੇ ਬਿਜਲੀ ਘਰ ਨੂੰ ਤਾਲੇ ਲੱਗੇ ਆ ਜੀ, ਤੇ ਫਿਰ ਬੰਦਾ ਕਿੱਧਰ ਜਾਏਗਾ ਜੀ?
ਕੁਛ ਹੋ ਜਾਏ। ਇੱਕ ਤੇ ਸਰ ਸਭ ਤੋਂ ਵੱਡੀ ਗੱਲ
ਵਰਿੰਦਰ ਜੇਈ ਦੀ ਸਵੇਰੇ ਅਰਜੈਂਟ ਕਲਾਸ ਲਿੱਤੀ ਜਾਵੇ ਜੀ। ਸਭ ਤੋਂ ਪਹਿਲੇ ਗੱਲ ਵਰਿੰਦਰ ਜੇਈ ਦੀ ਹੈ ਜੀ, ਜਿਹੜੇ ਸਾਡੇ ਕੌਂਸਲਰ ਸਾਹਿਬ ਨੂੰ ਫੋਨ ਤੇ ਵੀ ਲੈਂਗੁਏਜ ਮਾੜੀ ਬੋਲ ਰਹੇ ਨੇ, ਵੀ ਕਹਿ ਰਹੇ ਨੇ ਵੀ ਸਾਨੂੰ ਸਵੇਰੇ ਨੰਬਰ ਲਿਖਾ ਕੇ ਜਾਓ।
ਮੇਰਾ ਨਾਮ ਰਮਨ ਹੈ ਤੇ ਅਸੀਂ ਭਗਤ ਸਿੰਘ ਕਲੋਨੀ ਤੋਂ ਆਏ ਹਾਂ।
ਵਰਿੰਦਰ।
ਸਾਡਾ ਸਰ ਮਸਲਾ ਹੈਗਾ, ਤਕਰੀਬਨ ਲਾਸਟ 5-6 ਦਿਨਾਂ ਤੋਂ ਰੋਜ਼ ਸਾਡੀ ਨਾ ਲਾਈਟ ਜਾ ਰਹੀ ਹੈ।
ਕੋਈ ਗੱਲ ਨੀ।
ਲਾਈਟ ਵੀ ਇਸ ਤਰੀਕੇ ਨਾਲ ਜਾ ਰਹੀ ਕਿ ਉੱਥੇ ਨਾ ਮਤਲਬ ਸਾਡੇ ਕੋਲ ਵੀਡੀਓਜ਼ ਹੈਗੀਆਂ, ਇਹਨਾਂ ਨੇ ਨਾ ਇੱਕ ਖਾਨਾ ਪੂਰਤੀ ਕਰਦੇ ਬਿਜਲੀ ਬੋਰਡ ਵਾਲੇ ਆ ਕੇ। ਜਦੋਂ ਵੀ ਆਉਂਦੇ, ਕਿਤੇ ਵੀ ਕੋਈ ਸਪਾਰਕਿੰਗ ਹੁੰਦੀ ਹੈ, ਕਿਤੇ ਅੱਗ ਲੱਗਦੀ ਹੈ, ਉਹ ਜੁਆਇੰਟ ਪਾ ਦਿੰਦੇ ਆ। ਅਗਰ ਸਪੋਜ਼ 12 ਫੁੱਟ ਦਾ ਏਰੀਆ, ਉਹਦੇ ਵਿੱਚ ਤੁਹਾਨੂੰ ਤਿੰਨ ਜੁਆਇੰਟ ਮਿਲਣਗੇ, ਆਪਾਂ ਤੁਹਾਨੂੰ ਦਿਖਾ ਵੀ ਸਕਦੇ ਹਾਂ, ਠੀਕ ਹੈ। ਹੁੰਦਾ ਕੀ ਕਿ ਜਦੋਂ ਲੋਡ ਪੈਂਦਾ ਵਾ ਰਾਤੀ 8 ਤੋਂ 9 ਤੇ ਉੱਥੇ ਕਰੈਕ ਹੁੰਦਾ, ਉੱਥੇ ਜਾ ਕੇ ਅੱਗ ਲੱਗ ਜਾਂਦੀ ਹੈ। ਪਰਸੋਂ ਦੀ ਵੀਡੀਓਜ਼ ਵੀ ਸਾਡੇ ਕੋਲ ਹੈਗੀ ਆ, ਅੱਜ ਦੀ ਵੀ। ਰਾਤੀ ਸਾਡੇ ਕੌਂਸਲਰ ਸਾਹਿਬ ਰਾਤੀ 2 ਵਜੇ ਤੱਕ ਬੈਠੇ ਰਹੇ। ਇਹਨਾਂ ਨੂੰ ਚਾਹੀਦਾ ਸਰ, ਪਹਿਲੀ ਗੱਲ ਤੇ ਜਿਹੜੀ ਹੈ ਨਾ ਬਿਜਲੀ ਜਿਹੜਾ ਬੋਰਡ ਹੈ, ਜਿਹੜਾ ਵੀ ਪਾਰਟਿਕੂਲਰ ਪਰਸਨ ਸੀ, ਜੇਈ ਜੋ ਵੀ ਇੰਚਾਰਜ ਹੁੰਦਾ, ਸਭ ਤੋਂ ਪਹਿਲਾਂ ਉਹਦੀ ਰਿਸਪੌਂਸਿਬਿਲਿਟੀ ਤੈਅ ਹੋਣੀ ਚਾਹੀਦੀ ਆ। ਕੋਈ ਬੰਦਾ ਰਿਸਪੌਂਸਿਬਿਲਿਟੀ ਲੈ ਕੇ ਰਾਜ਼ੀ ਨਹੀਂ ਹੈਗਾ, ਕਿਉਂਕਿ ਦੇਖੋ ਇੱਥੇ ਬੱਚੇ ਵੀ ਕਿ ਕਿਸੇ ਦਾ ਘਰ ਹੈ, ਉੱਥੇ ਅੱਗ ਲੱਗ ਜਾਏ, ਕੋਈ ਮਿਸ ਹੈਪਨਿੰਗ ਹੋ ਜਾਏ, ਕੋਈ ਮਰ ਜਾਏ ਤੇ ਕੌਣ ਜ਼ਿੰਮੇਵਾਰ ਹੋਏਗਾ? ਠੀਕ ਹੈ, ਸਾਡੀ ਜਿਹੜੀ ਜਿੰਨੀ ਵੀ ਪਬਲਿਕ ਇਲਾਕੇ ਦੀ ਹੈ, ਉੱਥੇ ਸਾਈਨ ਕਰ ਦੇਗੀ, ਮਤਲਬ ਸਾਡੇ ਕੌਂਸਲਰ ਸਾਹਿਬ ਵੀ ਹੈ ਉੱਥੇ ਆਪਣੇ ਆਪਣੇ ਕਰਕੇ ਤੇ ਜਿਹੜਾ ਬਿਜਲੀ ਬੋਰਡ ਨੂੰ ਦੇਗੀ, ਉੱਥੇ ਉਹ ਆਪਣੇ ਸਾਈਨ ਕਰਨ ਕਿ ਕੱਲ ਨੂੰ ਅਗਰ ਕੋਈ ਮਿਸ ਹੈਪਨਿੰਗ ਹੁੰਦੀ ਆ, ਕਿਸੇ ਦੀ ਜਾਨੀ ਮਾਲੀ, ਅੱਜ ਲੋਕਾਂ ਦੇ ਫ੍ਰਿਜ ਸੜੇ ਆ, ਟੀਵੀ ਸੜੇ ਆ, ਕੱਲ ਨੂੰ ਕੋਈ ਬੰਦਾ ਮਰ ਜਾਏ, ਕੋਈ ਲੇਡੀਜ਼, ਕੋਈ ਬੱਚੇ ਦੇ ਚੰਗਾੜੀ ਡਿੱਗ ਪਏ, ਮਰਨ ਵਾਲੀ ਗੱਲ ਹੀ ਹੈ ਸਰ।
ਉਹ ਮਰਨ ਵਾਲੀ ਗੱਲ ਹੀ ਹੈਗੀ ਆ, ਮਰਨ ਵਾਲੀ ਗੱਲ ਹੈਗੀ ਆ।
ਉੱਥੇ ਕੋਈ ਜ਼ਿੰਮੇਵਾਰੀ ਨਹੀਂ ਲੈਣਾ।
ਰੋਜ਼ ਇੱਕ ਦੂਜੇ ਤੀਜੇ ਦਿਨ ਬੱਤੀ ਦਾ ਰਾਤ ਹੈਗਾ।
ਸਰ ਨੇ ਫੋਨ ਕੀਤਾ, ਤਾਹਿਰ ਜੀ ਨੇ, ਸਾਡੇ ਕੌਂਸਲਰ ਸਾਹਿਬ ਨੇ ਫੋਨ ਕੀਤਾ, ਉੱਥੇ ਵੀ ਉਹਨਾਂ ਦੀ ਵੀ ਦੱਸੋ, ਦੇਖੋ ਆਏ ਨਹੀਂ, 3 ਘੰਟੇ ਹੋ ਗਏ ਸਾਨੂੰ।
ਹਾਂ, ਉਹ ਇੱਥੇ ਸੌਂਦੇ ਹੀ ਰਹਿੰਦੇ ਕਦੇ ਕਿਸੇ ਦੇ।
ਮੇਰੇ ਇਲਾਕੇ ਦੇ ਵਿੱਚ ਬਹੁਤ ਹੀ ਦੇਰ ਦੀ ਜਿਹੜੀ 4-5 ਦਿਨਾਂ ਤੋਂ ਹੀ ਭਗਤ ਸਿੰਘ ਕਲੋਨੀ ਦੇ ਵਿੱਚ ਬਿਜਲੀ ਦੀ ਬਹੁਤ ਹੀ ਜ਼ਿਆਦਾ ਮੁਸ਼ਕਲ ਆ ਰਹੀ ਹੈ।
ਤੇ 3-4 ਦਿਨਾਂ ਤੋਂ ਹੀ ਅਸੀਂ ਬਹੁਤ ਹੀ ਜ਼ਿਆਦਾ ਖੱਜਲ ਖਰਾਬ ਹੋ ਰਹੇ ਹਾਂ। ਲਗਾਤਾਰ ਹੀ ਅਸੀਂ ਇਹਨਾਂ ਨੂੰ ਕਹਿ ਰਹੇ ਹਾਂ, ਵਰਿੰਦਰ ਜਈ ਨੂੰ, ਵੀ ਆ ਕੇ ਸਾਡੀ ਜਿਹੜਾ ਪ੍ਰੋਪਰ ਇਹਦਾ ਹੱਲ ਕਰ ਦੇ, ਕੋਈ ਨਾ ਕੋਈ ਹੱਲ ਜਿਹੜਾ ਪ੍ਰੋਪਰ ਆ, ਜੁਆਇੰਟ ਨਾ ਪਾ ਕੇ ਜਾਓ। ਤੇ ਜੁਆਇੰਟ ਤੇ ਜੁਆਇੰਟ ਬਣਾਈ ਜਾ ਰਹੇ। ਤੁਹਾਨੂੰ ਮੇਰੇ ਤੋਂ ਪਹਿਲਾਂ ਦੱਸਿਆ ਮੇਰੇ ਇਲਾਕੇ ਨਿਵਾਸੀਆਂ ਨੇ ਕਿ ਉੱਥੇ ਉਹਨਾਂ ਨੇ ਇੱਕ ਹੀ ਗਲੀ ਦੇ ਵਿੱਚ ਮੇਰੇ ਹਿਸਾਬ ਨਾਲ 10 ਮੀਟਰ ਤੇ ਹੀ ਤਿੰਨ ਉਹਨਾਂ ਨੇ ਜੋੜ ਹੀ ਪਾਤੇ ਆ। ਅੱਜ ਇੰਨਾ ਕਿ ਬੁਰਾ ਐਕਸੀਡੈਂਟ ਹੋ ਹਾਦਸਾ ਹੋਣ ਤੋਂ ਬਚਿਆ ਵਾ, ਇੰਨੇ ਕਿ ਜ਼ਿਆਦਾ ਪਟਾਕੇ ਪਏ ਉੱਥੇ। ਤੁਹਾਨੂੰ ਅਸੀਂ ਉਹਦੀ ਵੀਡੀਓ ਵੀ ਤੁਹਾਨੂੰ ਦੇ ਸਕਦੇ ਹਾਂ। ਅਸੀਂ ਉਹਦੇ ਮੁਤਾਬਕ ਵਰਿੰਦਰ ਉਹਨਾਂ ਨੂੰ ਕਾਲ ਕੀਤੀ ਆ ਤੇ ਉੱਥੇ ਨਾ ਹੀ ਕੋਈ ਵਰਿੰਦਰ ਉਹਨਾਂ ਨੇ ਸਾਨੂੰ ਇੱਕ ਰਿਸਪੌਂਸ ਦੇਣ ਦੀ ਬਜਾਏ ਉਲਟੀ ਮੇਰੇ ਬ੍ਰਦਰ ਦੀਪਕ ਬੱਤਰਾ ਨੂੰ ਬਹੁਤ ਹੀ ਰਫ ਬੋਲੇ। ਉਹਨਾਂ ਨੂੰ ਕਹਿੰਦੇ ਵੀ ਮੈਂ ਹੁਣ ਕੀ ਕਰ ਸਕਦਾ ਵਾਂ, ਮੈਂ ਉੱਥੇ ਮੰਜੀ ਥੋੜਾ ਡਾਹ ਲੈਣੀ ਹੈ। ਇਹ ਦੇਖੋ, ਇਹ ਕੋਈ ਮੋਹਤਬਰਾਂ ਨਾਲ ਸਾਡੇ ਨਾਲ ਇਸ ਤਰ੍ਹਾਂ ਦਾ ਲੈਂਗੁਏਜ ਯੂਜ਼ ਕੀਤੀ ਜਾ ਰਹੀ। ਮੈਂ ਪਹਿਲਾਂ ਪਬਲਿਕ ਤੇ ਸ਼ਾਇਦ ਮੈਂ ਹੋ ਸਕਦਾ ਮੈਂ ਪਬਲਿਕ ਵੀ ਥੋੜੀ ਗਲਤ ਹੋਵੇ, ਪਰ ਮੈਂ ਆਪ ਜਦੋਂ ਇਹ ਚੀਜ਼ ਦੇਖੀ ਕਿ ਜੇ ਮੋਹਤਬਰਾਂ ਨਾਲ ਸਾਡੇ ਨਾਲ ਇਸ ਤਰ੍ਹਾਂ ਇਹੋ ਜਿਹੀ ਲੈਂਗੁਏਜ ਯੂਜ਼ ਹੋ ਰਹੀ ਹੈ ਤੇ ਆਮ ਬੰਦੇ ਨਾਲ ਇਹ ਕਿਸ ਤਰ੍ਹਾਂ ਗੱਲ ਕਰਦੇ ਹੋਣਗੇ? ਕਿਉਂਕਿ ਆਮ ਬੰਦਾ ਤਾਂ ਵੈਸੇ ਵਿਚਾਰਾ ਵਿੱਚ ਝੱਕਿਆ ਹੁੰਦਾ ਵਾ ਕਿ ਯਾਰ ਸਾਡਾ ਕੰਮ ਹੋ ਜੇ, ਇੰਨਾ ਹੀ ਬੜਾ ਵਾ। ਤੇ ਬਾਅਦ ਵਿੱਚ ਅੱਕ ਕੇ ਮੈਂ ਮਹੱਲੇਦਾਰਾਂ ਨਾਲ ਆਪਣਿਆਂ ਨਾਲ ਚੱਲ ਕੇ ਇੱਥੇ ਬਿਜਲੀ ਘਰ ਆਇਆ। ਮੈਂ ਚਲੋ ਇੱਥੋਂ ਹੀ ਆਪਾਂ ਕਿਸੇ ਨੂੰ ਲੈ ਜਾਈਏ ਕਿ ਇੱਥੇ ਇਤਲਾਹ ਦਈਏ ਕਿ ਉੱਥੇ ਕੋਈ ਹਾਦਸਾ ਕੋਈ ਨਾ ਵਾਪਰ ਜੇ, ਕੋਈ ਗੱਲ ਨਾ ਹੋ ਜੇ, ਕੋਈ ਮਿਸ ਹੈਪਨਿੰਗ ਨਾ ਹੋ ਜੇ। ਇੱਥੇ ਆ ਕੇ ਮੈਂ ਦੇਖਿਆ ਵਾ ਤੇ ਤਾਲੇ ਲੱਗੇ ਆ। ਫਿਰ ਮੈਂ ਐਕਸੀਅਨ ਸਾਹਿਬ ਨੂੰ ਫੋਨ ਕੀਤਾ। ਮੈਂ ਐਕਸੀਅਨ ਸਾਹਿਬ ਨੂੰ ਕਿਹਾ, ਐਕਸੀਅਨ ਸਾਹਿਬ, ਇੱਥੇ ਇਸ ਤਰ੍ਹਾਂ ਤਾਲੇ ਲੱਗੇ ਆ ਤੇ ਤੁਸੀਂ ਇੱਥੇ ਕਿਸੇ ਨੂੰ ਪਲੀਜ਼ ਭੇਜੋ, ਉੱਥੇ ਸਾਡੀ ਤਾਰ ਜਿਹੜੀ ਬੱਤੀ ਵਾਲੀ ਥੱਲੇ ਲਮਕੀ ਹੋਈ ਆ, ਕੋਈ ਬੱਚਾ ਕੋਈ ਜਾਨਵਰ ਨਾਲ ਲਾ ਕੇ ਕੋਈ ਐਕਸੀਡੈਂਟ ਨਾ ਹੋ ਜੇ ਉੱਥੇ। ਤੇ ਫਿਰ ਉਹਨਾਂ ਨੇ ਬੰਦੇ ਭੇਜੇ ਆ, ਉਹ ਵੀ ਬਾਹਰੋਂ ਆਏ ਆ। ਉਹਨਾਂ ਨੂੰ ਪੁੱਛਿਆ ਵਾ ਕਿ ਭਾਈ ਤੁਸੀਂ ਡਿਊਟੀ, ਉਹ ਕਹਿੰਦੇ ਅਸੀਂ ਤੇ ਡਿਊਟੀ ਸਵੇਰ ਦੀ ਕਰਕੇ ਚੱਲੇ ਗਏ ਆ, ਤੇ ਅਸੀਂ 24 ਘੰਟੇ ਡਿਊਟੀ ਕਰ ਰਹੇ ਹਾਂ ਜੀ। ਦੇਖੋ, ਮੈਂ ਪੰਜਾਬ ਸਰਕਾਰ ਕੋ, ਪੰਜਾਬ ਗਵਰਨਮੈਂਟ ਕੋ ਇਹੀ ਰਿਕੁਐਸਟ ਕਰਨੀ ਚਾਹੂੰਗਾ, ਪੁੱਛਣਾ ਹੀ ਚਾਹਾਂਗਾ ਬਈ ਇਸ ਤਰ੍ਹਾਂ ਦਾ ਗੁੰਡਾ ਰਾਜ ਨਾ ਚਲਾਓ। ਜਿਹਦੀ ਡਿਊਟੀ ਹੈਗੀ ਆ ਉਹਨੂੰ ਡਿਊਟੀ ਤੇ ਲਿਆਓ, ਉਹ ਡਿਊਟੀ ਆਪਣੀ ਕਰੇ। ਇਹ ਨਹੀਂ ਹੈ ਕਿ ਜਿਹੜਾ ਜਿਹਦੀ ਡਿਊਟੀ ਆ ਉਹ ਘਰ ਸੁੱਤਾ ਵਾ, ਜਿਹੜਾ ਵਿਚਾਰਾ ਉਹ ਬੰਦਾ ਸਵੇਰੇ ਵੀ ਡਿਊਟੀ ਕਰ ਰਿਹਾ ਵਾ, ਉਹੀ ਰਾਤੀ ਆ ਰਿਹਾ ਵਾ। ਜਿਹਦੀ ਡਿਊਟੀ ਆ ਉਹ ਡਿਊਟੀ ਤੇ ਹੀ ਨਹੀਂ ਹੈ। ਤਾਲੇ ਲੱਗੇ, ਤਾਲੇ ਲੱਗਣ ਦਾ ਮਤਲਬ ਹੀ ਇਹੀ ਹੈ ਕਿ ਜਿਹਦੀ ਡਿਊਟੀ ਆ ਉਹ ਡਿਊਟੀ ਕਰੇ। ਇੱਕ ਬੰਦਾ 24-24 ਘੰਟੇ ਕੰਮ ਨਹੀਂ ਕਰ ਸਕਦਾ। ਇਸ ਕਰਕੇ ਮੈਂ ਫੇਰ ਪੰਜਾਬ ਸਰਕਾਰ ਨੂੰ ਤੁਹਾਡੇ ਚੈਨਲ ਰਾਹੀਂ, ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹਾਂਗਾ ਬਈ ਪਲੀਜ਼ ਇਸ ਚੀਜ਼ ਨੂੰ ਠੀਕ ਕੀਤਾ ਜਾਵੇ, ਇਹਦੇ ਤੇ ਧਿਆਨ ਦਿੱਤਾ ਜਾਵੇ, ਇਹਦੇ ਤੇ ਬੜੀ ਮੇਜਰ ਗੱਲ ਹੈਗੀ ਹੈ ਤੇ ਐਕਸ਼ਨ ਲਿੱਤਾ ਜਾਵੇ। ਮੈਂ ਇੱਕ ਗੱਲ ਹੋਰ ਕਹਿਣਾ ਚਾਹਾਂਗਾ ਕਿ ਕੱਲ ਨੂੰ ਰੱਬ ਨਾ ਕਰੇ ਐਡਾ ਵੱਡਾ ਬਿਜਲੀ ਘਰ, ਗੇਟ ਹਕੀਮਾ ਬਹੁਤ ਜ਼ਿਆਦਾ ਵੱਡਾ ਬਿਜਲੀ ਘਰ ਆ, ਇੱਥੇ ਕੋਈ ਮਿਸ ਹੈਪਨਿੰਗ ਹੋ ਜੇ, ਲਾਗੇ ਮੇਰੇ ਬੰਗਲਾ ਕਲੋਨੀ ਆ, ਸਾਰਾ ਰਿਹਾਇਸ਼ੀ ਏਰੀਆ ਵਾ, ਪਿੱਛੇ ਪੋਰਸ਼ ਏਰੀਆ ਅਮਨ ਐਵਨਿਊ ਲੱਗਦਾ ਆ, ਰਿਹਾਇਸ਼ੀ ਇਲਾਕੇ ਦੇ ਵਿੱਚ ਇਹ ਬਿਜਲੀ ਘਰ ਆ। ਕੱਲ ਨੂੰ ਕੋਈ ਮਿਸ ਹੈਪਨਿੰਗ ਬਿਜਲੀ ਘਰ 'ਚ ਹੀ ਹੋ ਜੇ, ਕੋਈ ਇੱਥੇ ਅੱਗ ਲੱਗ ਜੇ, ਅੱਗ ਹੀ ਬਹੁਤ ਜ਼ਿਆਦਾ ਫੈਲਣੀ ਆ। ਇਹਨੂੰ ਕੋਈ ਕੰਟਰੋਲ ਕਰਨ ਵਾਲਾ, ਬੰਦ ਕਰਨ ਵਾਲਾ ਹੀ ਨਹੀਂ ਕੋਈ ਹੈਗਾ। ਇਹਨੂੰ ਕੋਈ ਕੰਟਰੋਲ ਕਿਸ ਤਰ੍ਹਾਂ ਕਰੇਗਾ? ਤਾਲਾ ਲਾਇਆ, ਤਾਲੇ ਨੇ ਤੇ ਭਾਜੀ ਕੰਟਰੋਲ ਕਰ ਨਹੀਂ ਲੈਣਾ। ਪਲੀਜ਼ ਇਹਨੂੰ ਅਫਸਰਾਂ ਨਾਲ ਜੀ ਦੇਖੋ ਮੇਰੀ ਗੱਲ ਹੋਈ, ਅਫਸਰਾਂ ਨੇ ਬੰਦਾ ਘਰੋਂ ਭੇਜਿਆ ਜੀ, ਉਹ ਘਰ ਸੁੱਤਾ ਸੀ।
ਅਫਸਰਾਂ ਨਾਲ ਕੋਈ ਗੱਲ ਹੋਈ ਤੁਹਾਡੀ?
ਇੱਥੇ ਮੌਕੇ ਦੇ ਉੱਤੇ ਕੋਈ ਨਹੀਂ ਮੌਜੂਦ। ਹੁਣ ਜਿੰਨੀ ਚਿਰ ਨੂੰ ਅਗਲੇ ਨੇ ਅੱਗੋਂ ਕਹਿੰਦੇ ਆਨਲਾਈਨ ਤੁਹਾਨੂੰ ਨੰਬਰ ਦਿੱਤਾ ਜੀ, ਉਹਨਾਂ ਨੂੰ ਪਬਲਿਕ ਨੂੰ ਕਹਿੰਦੇ ਆਨਲਾਈਨ ਨੰਬਰ ਦਿੱਤਾ, ਔਰ ਤੇ ਕੰਪਲੇਂਟ ਕਰੋ। ਹੁਣ ਮੰਨ ਲਓ ਜਦੋਂ ਜਿੰਨੀ ਚਿਰ ਨੂੰ ਬੱਤੀ ਨੇ ਇਹ ਨਹੀਂ ਵੇਖਣਾ ਕਿ ਆਨਲਾਈਨ ਕੰਪਲੇਂਟ ਕੀਤੀ ਹੈ, ਜਿਹੜਾ ਐਕਸੀਡੈਂਟ ਹੋਣਾ ਉਹ ਹੋ ਜਾਣਾ।
ਹੁਣ ਕੋਈ ਪਹੁੰਚਿਆ ਮੌਕੇ ਤੇ ਮੁਲਾਜ਼ਮ?
ਤਾਂ ਜੀ, ਤੁਸੀਂ ਨਾਈਟ ਡਿਊਟੀ ਅਫਸਰ ਦੇ ਖਿਲਾਫ ਕੋਈ ਕੰਪਲੇਂਟ ਕਰੋਗੇ, ਕੋਈ ਸ਼ਿਕਾਇਤ ਕਰੋਗੇ?
ਮੈਂ ਦੇਖੋ ਜੀ, ਮੈਂ ਜਿਹੜੇ ਵਰਿੰਦਰ ਹੈਗੇ, ਜਿਨ੍ਹਾਂ ਨਾਲ ਮੇਰੀ ਗੱਲ ਹੋਈ ਆ, ਅਸੀਂ ਉਹਨਾਂ ਦੇ ਖਿਲਾਫ ਜਿਹੜੀ ਐਕਸ਼ਨ ਲਵਾਂਗੇ, ਕਿਉਂਕਿ ਜਿਹੜੇ ਜਿਨ੍ਹਾਂ ਨੂੰ ਬੋਲਣ ਦੀ ਜਾਂਚ ਨਹੀਂ ਹੈ, ਕਿਉਂਕਿ ਵੇਖੋ ਜਿਹਦੀ ਜ਼ਰੂਰਤ ਆ, ਜਿਹਦੀ ਚੀਜ਼ ਦੀ ਖਿਚਾਈ ਦੀ ਜ਼ਰੂਰਤ ਆ, ਧਿਆਨ ਦੇਣ ਦੀ ਜ਼ਰੂਰਤ ਆ, ਕਿਉਂਕਿ ਵੇਖੋ ਮੇਰੀ ਇਲਾਕੇ ਨੂੰ ਲੱਗਦਾ ਇਹ ਬਿਜਲੀ ਘਰ, ਕੱਲ ਨੂੰ ਮੈਨੂੰ ਦਿੱਕਤ ਆਣੀ ਹੈ, ਕੱਲ ਨੂੰ ਕਿਸੇ ਵੀ ਬੰਦੇ 'ਚ ਦਿੱਕਤ ਆਂਦੀ ਆ, ਮੈਨੂੰ ਦਿੱਕਤ ਆਣੀ ਹੈ। ਬੰਗਲਾ ਕਲੋਨੀ 'ਚ ਚਾਹੇ ਉਹ ਆਵੇ, ਚਾਹੇ ਭਗਤ ਸਿੰਘ ਕਲੋਨੀ 'ਚ ਆਵੇ, ਚਾਹੇ ਅਮਨ ਐਵਨਿਊ 'ਚ ਆਵੇ, ਪਬਲਿਕ ਨੇ ਮੈਨੂੰ ਕਹਿਣਾ ਵਾ, ਮੈਂ ਐਕਸੀਡੈਂਟ ਨੂੰ ਡੀਕਣਾ ਨਹੀਂ ਆ, ਮੈਂ ਐਕਸੀਡੈਂਟ ਨੂੰ ਡੀਕਣਾ ਨਹੀਂ, ਮੈਂ ਲੋਕਾਂ ਦਾ ਚੁਣਿਆ ਨੁਮਾਇੰਦਾ ਆ। ਮੈਨੂੰ ਲੋਕਾਂ ਨੇ ਇਸੇ ਕਰਕੇ ਚੁਣਿਆ ਵਾ ਕਿ ਮੈਂ ਇਹ ਹਾਦਸੇ ਨੂੰ ਡੀਕਣਾ ਨਹੀਂ, ਉਹਦਾ ਪਹਿਲਾਂ ਇੰਤਜ਼ਾਮ ਕਰਨਾ ਵਾ,
ਮੇਰੀ ਵਾਰਡ ਮੇਰੀ ਪਰਿਵਾਰ।
ਕਿਉਂਕਿ ਜਿਹੜੀ ਮੇਰੀ ਵਾਰਡ ਆ, ਉਹ ਮੇਰੇ ਹਿਸਾਬ ਨਾਲ ਮੈਨੂੰ ਪਿਆਰ ਕਰਦੀ ਹੈ ਤੇ ਮੈਂ ਵੀ ਉਹਨਾਂ ਦਾ ਧਿਆਨ ਰੱਖਣ ਦਾ ਮੇਰਾ ਫਰਜ਼ ਬਣਦਾ, ਤੇ ਮੈਂ ਇਹਦੇ ਮੁਤਲਕ ਕੋਈ ਨਾ ਕੋਈ ਜ਼ਰੂਰ ਐਕਸ਼ਨ ਸਵੇਰੇ ਜ਼ਰੂਰ ਲਵਾਂਗਾ।
ਤਾਹਿਰ ਸ਼ਾਹੀ।
ਇਹ ਜੇ ਪਬਲਿਕ ਇੰਨੀ ਪਰੇਸ਼ਾਨ ਹੈ, ਕੀ ਕਹਿਣਾ
ਭਾਜੀ, ਸਾਨੂੰ ਘਰੋਂ ਬੁਲਾਇਆ ਗਿਆ ਸੀ, ਸਵੇਰੇ ਆਪਣੀ ਡਿਊਟੀਆਂ ਡਾਟੀਆਂ ਕਰਕੇ ਫਿਰ ਦੁਬਾਰਾ ਤੁਹਾਡੀ ਹੈਲਪ ਵਾਸਤੇ ਸਾਨੂੰ ਬੁਲਾਇਆ ਗਿਆ।
ਬੜੇ ਤੰਗ ਨੇ।
ਇਹ ਤੇ ਬਹੁਤ ਵਧੀਆ ਜੀ ਨੇ, ਇਹਨਾਂ ਨੂੰ ਜਦੋਂ ਬੁਲਾਈ ਉਦੋਂ ਆਉਂਦੇ ਆ।
ਇੱਥੇ ਕੋਈ ਨਾਈਟ ਡਿਊਟੀ ਤੇ ਕੋਈ ਨਹੀਂ ਹੈਗਾ ਇੱਥੇ ਮੌਕੇ ਤੇ?
ਨਾਈਟ ਡਿਊਟੀ ਤੇ ਮਨੀਸ਼ ਕੁਮਾਰ ਜੀ ਹੈਗੇ ਨੇ, ਜਿਨ੍ਹਾਂ ਦੀ ਕੰਪਲੇਂਟ ਤੇ ਡਿਊਟੀ ਲਾਈ ਗਈ ਹੈ।
ਅੱਛਾ ਜੀ। ਤੇ ਮਨੀਸ਼ ਕੁਮਾਰ ਜੀ ਇੱਥੇ ਬੈਠੇ ਆ, ਇੱਥੇ ਤਾਲਾ ਕਿਉਂ ਲੱਗਿਆ? ਕੋਈ ਇਹਨੂੰ ਕੋਈ ਐਮਰਜੈਂਸੀ ਪੈ ਜੇ, ਕੌਣ ਜ਼ਿੰਮੇਵਾਰ?
ਤਾਲਾ ਭਾਜੀ ਇਸ ਤਰ੍ਹਾਂ ਕਰਕੇ ਆ, ਆਨਲਾਈਨ ਕੰਪਲੇਂਟ ਮਿਲਦੀ ਪਈ ਆ, ਮੋਬਾਈਲਾਂ ਤੇ ਕੰਪਲੇਂਟਾਂ ਹੁੰਦੀਆਂ ਜੇ, ਤੇ ਮੋਬਾਈਲਾਂ ਤੇ ਕੰਪਲੇਂਟਾਂ ਲੈ ਕੇ ਬਾਹਰ ਨਿਕਲ ਜਾਂਦੇ।
ਜੀ
ਹੁਣ ਜਿੱਦਾਂ ਤੁਹਾਡੀ ਭਗਤ ਸਿੰਘ ਨਹੀਂ ਬੰਦ ਆ, ਵਰਿਆਮ ਸਿੰਘ ਕਲੋਨੀ ਬੰਦ ਆ, ਖਾਈ ਮਹੱਲਾ ਬੰਦ ਆ, ਇੱਧਰ ਗਲੀ ਕੋਲੇ ਕਮੋ ਦੀ ਬੰਦ ਆ।
ਜੀ ਜੀ ਜੀ।
ਹੁਣ ਤਾਂ ਇਹ ਇਲਾਕਾ ਚਾਲੂ ਕਰਕੇ ਉੱਧਰ ਜਾਵਾਂਗੇ।
ਤੇ ਮਗਰ ਐਮਰਜੈਂਸੀ ਪੈ ਜੇ ਕਿਸੇ ਨੂੰ ਬੱਤੀ ਬੰਦ ਕਰਨ ਲਈ ਤੇ ਉਹ ਕੌਣ ਜ਼ਿੰਮੇਵਾਰ?
ਜੋ ਬੰਦੇ ਇਹਨਾਂ ਨਾਲ ਹੀ ਕੰਮ ਚੱਲਣਾ ਵੀਰ ਜੀ।
ਨਹੀਂ, ਕੋਈ ਐਮਰਜੈਂਸੀ ਪੈ ਜਾਏ ਫਿਰ ਬੱਤੀ ਕੌਣ ਬੰਦ ਕਰੇਗਾ?
ਬੰਦ ਕਰਾਵਾਂਗੇ ਨਾ ਅੰਦਰੋਂ।
ਨਹੀਂ, ਅੰਦਰ ਕੌਣ ਹੈ?
ਹੋਈ ਨਹੀਂ ਭਾਜੀ, ਹੋਈ ਨਹੀਂ ਅੱਜ ਤੁਹਾਡੀ।
ਤਾਰ ਤੇ ਟੁੱਟ ਗਈ ਆ। ਅੰਦਰ ਕੌਣ ਹੈ? ਤਾਰ ਟੁੱਟ ਗਈ ਭਾਜੀ ਉੱਤੇ।
ਭਾਜੀ, ਇੱਕ ਮਿੰਟ ਸਾਈਡ ਦਿਓ, ਮੈਂ ਤੁਹਾਨੂੰ ਦੱਸਦਾ।
ਕੋਈ ਐਮਰਜੈਂਸੀ ਕੋਈ ਲੋੜ ਪੈ ਜੇ, ਉਹ ਆਪ ਘਰੋਂ ਆ ਕੇ ਕਰਨਗੇ?
ਮਨੀਸ਼ ਕੁਮਾਰ ਜੀ ਕਰਾਉਣਗੇ। ਮੈਂ ਇਸ ਬਾਰੇ ਨਹੀਂ ਕੁਝ ਕਹਿ ਸਕਦਾ ਭਾਜੀ।
ਉਹ ਆਪ ਕਿੱਥੇ ਨੇ ਮਨੀਸ਼ ਕੁਮਾਰ?
ਮੈਂ ਤੇ ਆਪ ਹੀ ਕਰਵਾਇਆ, ਮੈਨੂੰ ਕੀ ਪਤਾ ਕਿੱਥੇ ਕਿੱਥੇ ਨਹੀਂ। ਡਿਊਟੀ ਹਰ ਕਿਸੇ ਨੇ ਆਪਣੀ ਦੇਣੀ ਹੈ। ਸਾਨੂੰ ਜੋ ਹੁਕਮ ਹੋਇਆ ਵੀ ਉਹਨਾਂ ਦੀ ਕੰਪਲੀਟ ਕਰੋ, ਅਸੀਂ ਚੱਲੇ ਆਂ। ਅਸੀਂ ਸਾਈਡ ਦੇਖਣੀ ਹੈ।
ਮਨੀਸ਼ ਕੁਮਾਰ ਜੀ ਮੌਕੇ ਤੇ ਡਿਊਟੀ ਤੇ ਨਹੀਂ ਗਏ?
ਹੈਗੇ ਉਹ ਮੌਕੇ ਤੇ ਹੀ, ਇੱਥੇ ਹੀ ਹੈ।
ਕਿੱਥੇ ਗਏ? ਸਾਨੂੰ ਤੇ ਨਜ਼ਰ ਨਹੀਂ ਆਏ ਕਿਤੇ ਕਿਉਂਕਿ ਤਾਲਾ ਲੱਗਾ।
ਭਾਜੀ, ਮੈਂ ਆਇਆ ਘਰੋਂ, ਮੇਰੀ ਗੱਲ ਸੁਣੋ।
ਹਾਂਜੀ ਹਾਂਜੀ।
ਆਪਾਂ ਇਹ ਆਪਣੀਆਂ ਡਿਊਟੀਆਂ ਦੇ ਗਏ, ਸ਼ਾਮੀ ਵੀ ਗਏ ਆ, ਹੁਣ ਅਸੀਂ ਫੇਰ ਆਏ ਆ। ਅਸੀਂ ਆਏ ਤੁਹਾਡੀ ਹੈਲਪ ਵਾਸਤੇ।
ਜੀ ਮਨੀਸ਼ ਕੁਮਾਰ ਉਦੋਂ ਆਣਗੇ ਜਦੋਂ 10-15 ਬੱਚੇ ਮਰ ਜਾਣਗੇ।
ਤੁਹਾਡੇ ਕਹਿਣ ਦਾ ਮਤਲਬ ਕਿ ਤੁਸੀਂ 24 ਘੰਟੇ ਡਿਊਟੀ ਕਰ ਰਹੇ ਜੇ?
ਇੱਥੇ ਜਦੋਂ 10-15 ਬੱਚੇ ਮਰ ਜਾਣਗੇ ਲੋਕਾਂ ਦੇ, ਮਨੀਸ਼ ਕੁਮਾਰ ਉਦੋਂ ਆਣਗੇ।
ਤੁਹਾਡੇ ਇੱਕ ਮਿੰਟ, ਤੁਹਾਡੇ ਕਹਿਣ ਦਾ ਮਤਲਬ ਤੁਸੀਂ 24 ਘੰਟੇ ਡਿਊਟੀ ਕਰ ਰਹੇ ਜੇ?
ਵੀ ਮਨੀਸ਼ ਕੁਮਾਰ ਉਦੋਂ ਆਣਗੇ ਜਦੋਂ 10-12 ਬੱਚੇ ਮਰ
ਬਾਊ ਜੀ, ਜਦੋਂ ਗਰਮੀਆਂ ਆਉਣ ਨਾ, ਉਦੋਂ ਹੈਲਪ ਵਾਸਤੇ ਸਭ ਜਾਣਾ ਪੈਂਦਾ।
ਜੀ। ਨਹੀਂ, 24 ਘੰਟੇ ਡਿਊਟੀ ਕਰ ਰਹੇ ਤੁਸੀਂ ਆਪਣੀ?
ਕਰ ਰਹੇ, ਕਰ ਰਹੇ, ਕਰ ਰਹੇ, ਕਰ ਰਹੇ ਭਾਜੀ, ਕਰ ਰਹੇ।
ਹਾਂਜੀ। ਕੌਣ ਜ਼ਿੰਮੇਵਾਰ ਹੈ?